manrega ਤੇ ਬਦਲਾਅ, ਸੰਭਾਵਨਾ, ਚੁਣੌਤੀਆਂ, ਭਵਿੱਖ ਦੀ ਦਿਸ਼ਾ, ਇੱਕ ਵਿਚਾਰ ਚਰਚਾ 'ਚ ਆਪਾਂ ਸਾਰੇ ਬੈਠੇ ਹਾਂ। ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ। ਸਵਾਲ ਬੜੇ ਲੰਮੇ ਸਮੇਂ ਤੋਂ ਚੱਲਦੇ ਨੇ। ਓਵਰਆਲ ਇਹ ਤੋਂ ਪਹਿਲਾਂ ਆਪਾਂ ਇੱਕ ਗੱਲ ਕਰਦੇ ਰਹੇ ਹਾਂ ਕਿ ਤੁਸੀਂ ਕਿਹੜੇ ਡਿਵੈਲਪਮੈਂਟ ਦੇ ਮਾਡਲ ਨੂੰ ਫੋਲੋ ਕਰਦੇ ਹੋ। ਕੀ ਇਹ ਡਿਵੈਲਪਮੈਂਟ ਦਾ ਮਾਡਲ ਚੌਦਾਂ ਚ ਆਇਆ ਜਾਂ ਉਦੋਂ ਪਹਿਲਾਂ ਤੋਂ ਹੀ ਲਗਾਤਾਰ ਚੱਲ ਰਿਹਾ ਮਾਡਲ ਹੈ? ਪਹਿਲਾਂ ਨਾਂ ਸੀ ਕਾਰਪੋਰੇਟ ਮਾਡਲ ਦੇ ਰੂਪ ਦੇ ਵਿੱਚ, ਜਿਸ ਢੰਗ ਦੇ ਨਾਲ ਇਹ ਹੈ ਕਿ ਸਭ ਕੁਝ ਮਾਇਆਧਾਰੀਆਂ ਦੇ ਹਵਾਲੇ ਹੋਣਾ ਹੈ ਤੇ ਕਿਰਤ ਤੇ ਪੂੰਜੀ ਦੇ ਲੜਾਈ 'ਚ ਕਿਰਤੀ ਬਿਲਕੁਲ ਹਾਸ਼ੀਏ ਤੇ ਧੱਕਿਆ ਜਾਣਾ ਤੇ ਗਲੋਬਲ ਲੈਵਲ ਤੇ ਪੂੰਜੀ ਨੂੰ welcome ਹੈ ਤੇ ਕਿਰਤੀ ਨੂੰ ਧੱਕੇ ਨੇ, ਜਾਓ ਤੁਹਾਨੂੰ ਨਹੀਂ, ਤੁਹਾਡੇ ਲਈ ਪਾਸਪੋਰਟ ਨੇ, ਤੁਹਾਡੇ ਲਈ ਬਹੁਤ ਕੁਝ ਹੈ, ਬਾਕੀ ਦੀਆਂ ਚੀਜ਼ਾਂ ਨੂੰ ਧੱਕੇ ਮਾਰੇ ਜਾ ਰਹੇ ਨੇ ਸਾਰੇ ਕਿਤੇ। ਹਾਂ, ਪਾਰਟਿਕੂਲਰ ਹਾਲਾਤ 'ਚ ਸਾਡੇ ਕੰਟਰੀ ਦੇ ਵਿੱਚ ਆ ਕੇ ਜਦੋਂ ਇੱਕ ਮੇਨ ਧਿਰ ਆਉਂਦੀ ਹੈ ਅੱਗੇ, ਉਹਨੇ ਇਸ ਅਪਰੋਚ ਦੇ ਨਾਲ ਜੋੜਤਾ ਬਹੁਗਿਣਤੀਵਾਦ, ਰਿਲੀਜੀਅਸ ਢਾਂਚਾ ਤੇ ਬਾਕੀ ਦੀਆਂ ਚੀਜ਼ਾਂ। ਇਹ ਕੰਬੀਨੇਸ਼ਨ ਜ਼ਿਆਦਾ ਖਤਰਨਾਕ ਹੋ ਗਿਆ ਮੁਕਾਬਲਤਨ। ਪਰ ਓਵਰਆਲ ਜਿਹੜਾ ਇੱਕ ਰੋਜੀ ਰੋਟੀ ਦਾ ਸਵਾਲ ਪੂਰੀ ਦੁਨੀਆ 'ਚ ਵੱਡੇ ਪੱਧਰ ਦੇ ਉੱਤੇ ਹੈ। ਟੈਕਨੋਲੋਜੀ ਜਿਸ ਢੰਗ ਦੇ ਨਾਲ ਲਗਾਤਾਰ ਬਾਹੋਦਾਹੀ ਅੱਗੇ ਭੱਜ ਰਹੀ ਹੈ, ਉਹਦੇ ਨਾਲ ਵੀ ਰੁਜ਼ਗਾਰ ਬੇਹੱਦ ਜ਼ਿਆਦਾ ਸਰੈਂਡਰ ਹੋਣਗੇ ਲੋਕਾਂ ਦੇ। ਔਰ ਜਿਵੇਂ ਟਰੰਪਵਾਦ ਕਰ ਰਿਹਾ ਟਰੰਪ, ਦੂਜੇ ਦੇਸ਼ ਦਾ ਸੋਵਰਨ ਕੰਟਰੀ ਦਾ ਰਾਸ਼ਟਰਪਤੀ ਫੜ ਲਿਆਓ ਤੇ ਆ ਕੇ ਚਲਾ ਦਿਓ, ਜਿਹੜਾ ਇੱਕ ਧੱਕੇ ਦੇ ਜ਼ੋਰ ਵੀ ਆਪਣੀਆਂ ਚੀਜ਼ਾਂ ਲਾਗੂ ਕਰਨ ਦਾ ਦੌਰ ਦੁਨੀਆ 'ਚ ਚੱਲ ਰਿਹਾ। ਸਾਰੀਆਂ ਸੰਸਥਾਵਾਂ ਲੰਬਲੇਟ ਹੋ ਗਈਆਂ ਨੇ, ਇੰਟਰਨੈਸ਼ਨਲ ਸੰਸਥਾਵਾਂ ਤੇ ਬਾਕੀ ਦੀਆਂ ਸੰਸਥਾਵਾਂ ਕੋਈ ਖੜਨ ਵਾਲੀ ਨਹੀਂ ਹੈ ਇੰਸਟੀਚਿਊਸ਼ਨ 'ਚ ਜਿਹੜੀਆਂ ਨੇ। ਸਾਡੇ ਦੇਸ਼ 'ਚ ਵੀ ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਅਦਾਲਤਾਂ ਤੱਕ ਤੇ ਇਸੇ ਢੰਗ ਦੇ ਨਾਲ ਆਪੋਜੀਸ਼ਨ ਜਿੰਨੀ ਹੁੰਦੀ ਆ ਉਹਨਾਂ ਤੱਕ ਸਾਰੇ ਕੁਝ ਇੱਕੋ ਸੈਟਅਪ ਦੇ ਵਿੱਚ ਜਾਂਦੀਆਂ ਨੇ। ਪਰ ਕਿਉਂਕਿ ਪਾਰਟਿਕੂਲਰ ਬਹੁਤ ਸਾਰੇ ਵੱਡੇ ਮਾਮਲੇ ਨੇ ਇਹ, ਪਾਰਟਿਕੂਲਰ ਜਦੋਂ manrega ਦੀ ਜਾਂ ਇੱਕ ਸੈਕਸ਼ਨ ਦੇ ਰੁਜ਼ਗਾਰ ਤੇ ਆਪਾਂ ਫੋਕਸ ਕਰਦੇ ਹਾਂ ਤਾਂ ਪਹਿਲਾਂ ਨਾਲੋਂ ਤੇ ਹੁਣ ਵਾਲੇ ਨਾਲੋਂ ਕੀ ਫਰਕ ਦੇ ਜਿਹੜੇ ਸਵਾਲ ਨੇ ਆਏ ਨੇ, ਉਹਦੇ 'ਚ ਇੱਕ ਰਿਵਾਜ ਥੋੜ੍ਹਾ ਜਿਹਾ ਚੱਲਿਆ ਉਸ ਸਮੇਂ ਯੂਪੀਏ ਵੇਲੇ, ਉਦੋਂ ਵੀ ਪੈਰਲਲ ਚੱਲੀਆਂ ਸੀ ਬਹੁਤ ਸਾਰੀਆਂ ਚੀਜ਼ਾਂ। ਐਸਈਜ਼ੈਡ ਬਣੇ ਸੀ, ਸਪੈਸ਼ਲ ਇਕਨੋਮਿਕ ਜ਼ੋਨ, ਬਹੁਤ ਬੜਾ ਰਿਐਕਸ਼ਨ ਹੋਇਆ ਇੱਥੇ। ਤੇ ਉਹ ਸਾਰੀਆਂ ਗੱਲਾਂ 'ਚ ਸਾਡੇ ਕਿਸੇ ਸਿੰਗਲ ਪਾਰਟੀ ਮੈਜੋਰਿਟੀ ਦਾ ਜਿਹੜਾ ਕਨਸੈਪਟ ਸੀ ਉਦੋਂ ਨਹੀਂ ਸੀ। ਕੋਲੀਸ਼ਨ ਗਵਰਨਮੈਂਟਾਂ ਸੀ, ਇੱਕ ਦੂਜੇ ਦੇ ਪ੍ਰੈਸ਼ਰ ਵੀ ਪੈਂਦੇ ਸੀ, ਜਿਹਦੇ 'ਚ ਕੁਝ ਚੀਜ਼ਾਂ ਬੈਲੈਂਸ ਕਰਨੀਆਂ ਪੈਂਦੀਆਂ ਸੀ। ਇਹ ਬੈਲੈਂਸ ਹੋਇਆ ਸੀ ਉਦੋਂ ਕੇਵਲ ਕਿ ਸਰਕਾਰ ਚੱਲਦੀ ਵੀ ਰਹੇ ਉਸ ਲੈਵਲ ਦੇ ਉੱਤੇ, ਕੁਝ ਰਾਈਟਸ ਦੇ ਕੁਐਸਚਨ ਦੇ ਵਿੱਚ, ਹੱਕਾਂ ਦੇ ਕੁਐਸਚਨ ਦੇ ਵਿੱਚ ਕਿ ਹਾਂ ਇੰਨਾ ਕੁ ਵੀ ਨਾਲ ਕਰ ਲਓ। ਐਸ I S E Z ਕਾਨੂੰਨ ਵਿਡਰਾ ਹੋਇਆ ਤੇ ਉਹਦੇ ਪੈਰਲਲ ਕੁਝ ਚੀਜ਼ਾਂ ਇਹ ਆਈਆਂ, ਚਾਹੇ ਉਹ ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਹੈ, ਚਾਹੇ ਉਹ land right to education act ਹੈ, ਰਾਈਟ ਟੂ ਇਨਫੋਰਮੇਸ਼ਨ ਹੈ, manrega ਦਾ ਸਵਾਲ ਹੈ, ਰਾਈਟ ਟੂ ਵਰਕ ਹੈ ਜਿਹੜਾ ਜਿਹਦੀ ਅਸੀਂ ਗੱਲ ਕਰਦੇ ਹਾਂ। ਪਰ ਉਸ ਤੋਂ ਬਾਅਦ ਲਗਾਤਾਰ ਉਹ ਸਗੋਂ ਧਾਰਾ ਖਿੰਡਦੀ ਜਾ ਰਹੀ ਹੈ, ਜਿਹੜੀ ਹੱਕ ਆਧਾਰਿਤ ਇੱਕ ਬੈਲੈਂਸ ਸੀ, ਸੰਤੁਲਨ ਸੀ, ਉਹ ਸੰਤੁਲਨ ਖਤਮ ਹੁੰਦਾ ਜਾ ਰਿਹਾ। ਉਹ ਸੰਤੁਲਨ ਵੀ ਖਤਮ ਕਿਸੇ ਇੱਕ ਧਿਰ ਦਾ ਸਵਾਲ ਨਹੀਂ, ਇਹ ਮਾਈਂਡਸੈਟ ਦੇ, ਉਸ ਅਪਰੋਚ ਦੇ ਸਵਾਲ ਨੇ। ਸਾਡੀ on the whole political class ਦੇ, ਸਾਡੇ ਐਡਮਿਨਿਸਟ੍ਰੇਸ਼ਨ ਦੇ, ਸਾਡੇ ਮੁਲਾਜ਼ਮੀਅਤ ਦੇ, ਸਾਡੇ ਸਾਰਿਆਂ ਦੇ ਗੱਲ ਹੈ। ਜਿਵੇਂ ਇੱਥੇ ਗੱਲ ਹੋਈ ਹੈ ਕਿ ਜੀ ਹੌਲੀ ਹੌਲੀ ਇਹਦਾ ਬੁਨਿਆਦੀ ਪਹਿਲੂ ਕੀ ਸੀ ਮਨਰੇਗਾ ਦਾ, ਕਿ ਗਰਾਸ ਰੂਟ ਲੈਵਲ ਤੇ ਲੋਕਾਂ ਦੀ ਸ਼ਮੂਲੀਅਤ ਕਰਨੀ ਹੈ। ਉਸੇ ਕਰਕੇ ਪਹਿਲੀ ਗੱਲ ਰੁਜ਼ਗਾਰ ਦੇ ਤੌਰ ਤੇ, ਬੁਨਿਆਦੀ ਅਧਿਕਾਰ ਦੇ ਤੌਰ ਤੇ ਇਹਨੂੰ ਤਸਲੀਮ ਕੀਤਾ ਗਿਆ ਕਿ ਘੱਟੋ ਘੱਟ ਸੌ ਦਿਨ ਹੀ ਸਹੀ, ਇਹ ਕਿਸੇ ਕੰਮ ਕਰਨ ਵਾਲੇ ਬੰਦੇ ਦਾ ਹੱਕ ਹੈ, ਉਹਨੇ ਸਾਲ 'ਚ ਕਦੋਂ ਲੈਣਾ ਤੇ ਕਿਵੇਂ ਲੈਣਾ। ਟ੍ਰਾਈਬਲ ਬੈਲਟ ਨੂੰ ਛੱਡ ਕੇ, ਕਬਾਇਲੀ ਖੇਤਰਾਂ ਨੂੰ ਛੱਡ ਕੇ, ਜਾਂ ਜਿਹੜੇ ਉਹ ਸੂਬੇ, ਚਾਹੇ ਕਰਨਾਟਕਾ ਹੈ, ਚਾਹੇ ਉਹ ਕੇਰਲਾ ਹੈ, ਚਾਹੇ ਕੁਝ ਸੂਬੇ ਜਿੱਥੇ ਪਹਿਲਾਂ ਤੋਂ ਹੀ ਲੋਕਾਂ ਦੀ ਗਰਾਸ ਰੂਟ ਡੈਮੋਕ੍ਰੇਸੀ ਥੋੜ੍ਹੀ ਜਿਹੀ ਬਿਹਤਰ ਚੱਲਦੀ ਸੀ, ਮੁਕਾਬਲਤਨ ਬੈਠਦੇ ਸੀ ਲੋਕ, ਇਹ ਕਿਤੇ ਵੀ ਕਾਨੂੰਨ ਕਾਨੂੰਨ ਦੀ ਤਰ੍ਹਾਂ ਲਾਗੂ ਨਹੀਂ ਹੋਇਆ। ਦੋ ਤਰ੍ਹਾਂ ਨੇ, ਕਾਨੂੰਨ ਚੰਗਾ ਜਾਂ ਮਾੜਾ। ਇੱਕ ਤਾਂ ਲਿਖਤੀ ਤੌਰ ਦੇ ਉੱਤੇ ਚੀਜ਼ਾਂ ਨੇ, ਲਿਖਤੀ ਵਖਰੇਵੇਂ ਨੇ ਇਹਨਾਂ ਦੋਨਾਂ ਕਾਨੂੰਨਾਂ 'ਚ। ਇੱਕ ਪ੍ਰੈਕਟੀਕਲ ਤਰਜੇ ਅਮਲ ਦਾ ਸਵਾਲ ਹੈ। ਜਿਹੜੇ ਵੀ ਬੰਦੇ ਲਾਏ ਗਏ, ਜੀਆਰਐਸ ਤੋਂ ਲੈ ਕੇ ਅਸਿਸਟੈਂਟ ਪ੍ਰੋਗਰਾਮ ਅਫਸਰ ਤੱਕ, ਜਿਹੜੇ ਤਰਜਿੰਦਰ ਸਿੰਘ ਹੋਣੀ ਗੱਲ ਕਰਕੇ ਗਏ ਕਿ ਅਸੀਂ ਵੀ ਦੋ ਸਾਲ ਹੈੱਡ ਕੀਤੀ ਤੇ ਹੇਠਲੇ ਵਰਕਰਾਂ ਨੇ ਸੋਲਾਂ ਹਜ਼ਾਰ ਦੀ ਉਹਨਾਂ ਦੀ ਵੀ ਜਾ ਰਹੀ ਹੈ ਨੌਕਰੀ। ਉਹ ਸਾਰੇ ਸਟੇਟ ਵਾਲੇ ਪਾਸੇ ਖੜਦੇ ਸੀ, ਕਿਰਤੀ ਵਾਲੇ ਪਾਸੇ ਖੜਿਆ ਨਹੀਂ ਕੋਈ ਬੰਦਾ ਹੇਠਾਂ। ਉਹਨਾਂ ਨੇ ਗ੍ਰਾਮ ਸਭਾਵਾਂ ਫਰਾਡ ਕੀਤੀਆਂ ਸਭ ਨੇ, ਜਿੰਨਾ ਬਜਟ ਵੀ ਜਾਂਦਾ ਸੀ ਫਰਾਡ। ਬਹੁਤ ਔਖਾ, ਆਪਾਂ ਸਾਰਿਆਂ ਨੇ ਰਲ ਕੇ ਗ੍ਰਾਮ ਸਭਾਵਾਂ ਦੀ ਟਰਾਈ ਕੀਤੀ, ਜਿੱਥੇ ਕਿਤੇ ਕਰਦੇ ਸੀ ਸਗੋਂ ਉਹਨੂੰ ਰਜਿਸਟ ਕੀਤਾ, ਵਿਰੋਧ ਕੀਤਾ, ਇੱਕ ਸਿਸਟਮ ਨਹੀਂ ਬਣਿਆ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਦਲ ਦਿੱਤੀਆਂ ਗਈਆਂ, ਉਹਦਾ ਵਿਰੋਧ ਹੀ ਨਹੀਂ ਹੋਇਆ। ਇਦੋਂ ਪਹਿਲਾਂ ਮਨਰੇਗਾ ਦੇ ਓਰੀਜਨਲ ਐਕਟ ਦੇ ਵਿੱਚ ਜਿਹੜੇ ਉਹਦੇ ਰੂਲ ਬਣੇ ਹੋਏ ਸੀ ਕਿ ਜਿੱਥੇ ਦਿਹਾੜੀ ਜਿਹੜਾ ਪਿੰਡ ਵੱਧ ਦੇਊਗਾ, ਉਸੇ ਪਿੰਡ ਨੂੰ ਮਟੀਰੀਅਲ ਲਾਗਤ ਵੀ, ਉਹਦਾ ਪੈਸਾ ਵੀ ਉਸੇ ਪਿੰਡ 'ਚ ਜਾਊਗਾ, ਮੁੱਢਲੇ ਤੌਰ ਤੇ ਇਸ ਕਿਉਂਕਿ ਉਤਸ਼ਾਹਤ ਕੀਤਾ ਜਾਵੇ ਜਿਹੜਾ ਪਿੰਡ, ਜਿਹੜੀ ਪੰਚਾਇਤ, ਜਿਹੜੀ ਗ੍ਰਾਮ ਸਭਾ ਜ਼ਿਆਦਾ ਕਰੂਗੀ। ਬਦਲਤਾ ਰੂਲ ਕਿ ਜ਼ਿਲ੍ਹਾ ਲੈਵਲ ਤੇ ਡਿਸਾਈਡ ਹੋਏਗਾ। ਜਿੰਨਾ ਪੈਸਾ ਮਟੀਰੀਅਲ ਦਾ ਜਾਂਦਾ ਹੈ, ਉਹ ਪੋਲੀਟੀਸ਼ੀਅਨ ਜ਼ਿਲ੍ਹੇ ਦਾ ਡਿਸਾਈਡ ਕਰਦਾ, ਚਾਹੇ ਇੱਕ ਬੰਦੇ ਨੂੰ ਰੁਜ਼ਗਾਰ ਨਹੀਂ ਮਿਲਿਆ, ਪਿੱਛੇ ਚਾਲੀ ਪਰਸੈਂਟ ਉਹਦਾ ਉੱਥੇ ਲੱਗ ਰਿਹਾ, ਜਿਹੜਾ ਰੁਜ਼ਗਾਰ ਦੇ ਰਿਹਾ ਉਹਦੇ ਕੋਲ ਜਾ ਨਹੀਂ ਰਿਹਾ। ਜਿਹੜਾ ਉਹਦੇ ਚ ਸੁਭਾਵਿਕ ਤਬਦੀਲੀਆਂ ਕੰਟੀਨਿਊਟੀ ਚ ਹੋਈਆਂ, ਉਹ ਕਈ ਵਾਰ ਦੇਖੀਆਂ ਨਹੀਂ ਜਾਂਦੀਆਂ। ਵੱਡੀ ਤਬਦੀਲੀ ਸਾਹਮਣੇ ਆਉਂਦੀ ਹੈ, ਵੱਡੀ ਤਬਦੀਲੀ ਦੇ ਤੌਰ ਤੇ ਨਜ਼ਰ ਆਉਂਦੀ ਹੈ ਕਿ ਇਹ ਚੀਜ਼ ਜਿਵੇਂ ਤਿੰਨ ਸੌ ਸੱਤਰ ਹੁਣ ਤਾਂ ਖਤਮ ਕਰਕੇ ਯੂਟੀ ਚ ਬਦਲ ਗਈ ਨਾ, ਤਿੰਨ ਸੌ ਸੱਤਰ ਬਵੰਜਾ ਤੋਂ ਬਾਅਦ ਕਿੰਨੀ ਉਹਦੀ ਰੂਹ ਕੱਢ ਲਈ ਗਈ ਸੀ, ਕੀ ਸੀ ਉਹਦੇ ਵਿੱਚ ਉਦੋਂ ਬਾਅਦ ਬਚਿਆ, ਕੰਟੀਨਿਊਟੀ ਚ ਉਹਦਾ ਭੋਗ ਪਾਉਣ ਦਾ ਇੱਕ ਸਿਲਸਿਲਾ ਲਗਾਤਾਰ ਜਾਇਆ। ਬਾਕੀ ਇੱਕ ਸੈਚੂਰੇਸ਼ਨ ਪੁਆਇੰਟ ਸੀ।
ਉਹ ਚੱਕਰ ਦੇ ਵਿੱਚ ਚਲਦੇ ਚਲਦੇ ਅਸੀਂ ਇੱਥੇ ਤੱਕ ਆਏ। ਉਹਨਾਂ ਫੋਰਸਸ ਤੇ ਨਾ ਪੋਲੀਟੀਕਲ ਧਿਰਾਂ ਨੇ ਕੰਮ ਕੀਤਾ, ਨਾ ਬਾਕੀਆਂ ਨੇ ਕੰਮ ਕੀਤਾ। ਵਰਕਰ ਤੱਕ ਇਹ ਗਿਆ ਹੀ ਨਹੀਂ। ਅਰਜੀ ਵਾਲਿਆਂ ਨੂੰ ਕੰਮ ਦੇਣਾ ਨਹੀਂ, ਦੂਜਿਆਂ ਨੂੰ ਦਿੱਤਾ। ਇਸ ਲਈ ਕਰਪਸ਼ਨ ਵੀ ਹੁੰਦੀ ਹੈ। ਕੱਚੀ ਕਾਪੀ ਤੇ ਹਾਜ਼ਰੀ ਲੱਗਦੀ ਹੈ, ਕਾਪੀ ਉਹਦੇ ਤੇ ਆਉਣਾ ਹੀ ਨਹੀਂ। ਅਪਾਇੰਟਮੈਂਟ ਲੈਟਰ ਦੀ ਲਈ ਤਾਂ ਇੰਨਾ ਜ਼ਿਆਦਾ ਜਦੋਜਹਿਦਾਂ ਕਰਨੀਆਂ ਪਈਆਂ ਫੀਲਡ ਦੇ ਵਿੱਚ, ਜਿੱਥੇ ਕਿਤੇ ਥੋੜਾ ਬਹੁਤ ਲਾਗੂ ਵੀ ਹੋਇਆ, ਬਹੁਤ ਔਖਾ ਹੋਇਆ ਤੇ ਲਗਾਤਾਰ ਲੜਾਈਆਂ ਨਾਲ ਹੋਇਆ, ਜਿੰਨਾ ਕੁ ਵੀ ਲਾਗੂ ਹੋਇਆ ਉਸ ਪੱਧਰ ਦੇ ਉੱਤੇ ਜਾ ਕੇ। ਪੰਜ ਏਕੜ ਵਾਲਾ ਤਾਂ punjab 'ਚ ਲਾਗੂ ਹੀ ਨਹੀਂ ਹੋਇਆ। ਦੇਸ਼ 'ਚ ਉਹਦੇ ਕਾਫੀ ਪ੍ਰੋਜੈਕਟ ਹੋਏ ਨੇ ਵੱਖ-ਵੱਖ ਸੂਬਿਆਂ ਦੇ ਵਿੱਚ, punjab 'ਚ ਲਾਗੂ ਹੀ ਨਹੀਂ ਕਿਤੇ ਹੋ ਪਾਇਆ, ਜਿਹੜੇ ਵੀ ਚਾਹੇ ਕਿਸਾਨ ਜਥੇਬੰਦੀਆਂ ਨੇ ਨਹੀਂ ਅਪਣਾਇਆ ਜਾਂ ਬਾਕੀ ਨੇ ਨਹੀਂ ਅਪਣਾਇਆ। ਜਦੋਂ ਮਾਹੌਲ ਨਿਰਾਸ਼ਤਾ ਦਾ ਇੱਕ ਚਾਰ ਚੁਫੇਰੇ ਕਰ ਦੋ ਤੇ ਸੱਤਾਧਾਰੀ ਨੂੰ ਪਤਾ ਹੋਵੇ ਕਿ ਇੱਥੇ ਬਹੁਤ ਜ਼ਿਆਦਾ ਔਖਾ ਹੋਣਾ ਨਹੀਂ ਕੋਈ ਪੈਣਾ ਕੁਛ, ਨਾਲੇ ਆਪਣਾ ਮਨ ਇਹ ਹੈ ਮਾੜਾ ਮੋਟਾ ਹੋਊਗਾ, ਸਾਡੇ ਕੋਲ ਪ੍ਰਚਾਰ ਤੰਤਰ ਹੈ, ਸਾਡੇ ਕੋਲ media, ਸਾਡੇ ਕੋਲ ਸਭ ਕੁਝ ਹੈ, ਜਾ ਕੇ ਗੱਲ ਕਰ ਦਾਂਗੇ। ਜੇ ਅੱਜ punjab 'ਚ ਜਾ ਕੇ ਦੇਖੀਏ, ਹੁਣ ਅਜੇ ਡੋਮੀਨੇਟ ਪ੍ਰਚਾਰ ਉਹਨਾਂ ਦਾ ਚੱਲ ਰਿਹਾ, ਕਿਉਂਕਿ ਬੀਜੇਪੀ ਨੇ ਜਿਹੜੀ ਯਾਤਰਾ ਚਲਾਈ ਹੋਈ ਆ, ਇੱਕ ਸੌ ਪੱਚੀ ਦਿਨ ਕਰਤਾ ਜੀ। ਸਧਾਰਨ ਬੰਦਾ ਪਿੰਡ 'ਚ ਜਾ ਕੇ ਕਹਿ ਰਿਹਾ ਇੱਕ ਸੌ ਪੱਚੀ ਦਿਨ ਹੋ ਗਿਆ ਜੀ, ਆਪਾਂ ਨੂੰ ਕੀ ਫਰਕ ਪੈਂਦਾ, ਕੇਂਦਰ ਦੇਵੇ ਜਾਂ ਇਹ ਦੇਣ, ਪੈਸਾ ਕਿਹਨੇ ਦੇਣਾ, ਅਸੀਂ ਕੀ ਲੈਣਾ ਜੀ। ਉੱਥੇ ਵੀ ਵਾਰ-ਵਾਰ ਸਮਝਾਉਣਾ ਪੈ ਰਿਹਾ ਬਹੁਤ ਥਾਵਾਂ ਦੇ ਉੱਤੇ ਵੀ ਨਹੀਂ, ਇਹ ਨਹੀਂ ਹੈ ਗੱਲ, ਗੱਲ ਕਿਸੇ ਹੋਰ ਲੈਵਲ ਤੇ ਜਾ ਰਹੀ ਹੈ। ਤੇ ਆਪਾਂ ਕਾਂਗਰਸੀਆਂ ਦੀ ਮੁਹਿੰਮ ਦੇਖ ਲਓ, manrega ਤੇ ਉੱਥੇ ਗੱਲ ਹੋ ਰਹੀ ਹੈ ਜਦੋਂ ਬੋਲ ਰਹੇ ਹੁੰਦੇ ਨੇ, ਇਹਦਾ ਮਤਲਬ ਉਹਨਾਂ ਦੀ ਉਹ ਟ੍ਰੇਨਿੰਗ ਨਹੀਂ ਕਰਾਈ ਆਪਣੀਆਂ ਪਾਰਟੀਆਂ ਦੇ ਵਿੱਚ ਵੀ ਜਾ ਕੇ, ਨਾ ਜਾਂ ਟ੍ਰੇਨਿੰਗ, ਨਾ ਕੋਈ ਗੱਲ, ਨਾ ਕੋਈ ਸਮਝਦਾਰੀ ਦੀ ਗੱਲ ਹੋ ਰਹੀ ਹੈ ਉੱਥੇ ਉਸ ਪੱਧਰ ਦੇ ਉੱਤੇ। ਇਹਦੇ ਤਿੰਨ ਚਾਰ ਬੁਨਿਆਦੀ ਪਹਿਲੂ ਜਿਹੜੇ ਇੱਥੇ ਆਏ, ਜਿਹੜੇ ਲੱਗ ਰਹੇ ਨੇ ਕਿ ਜਿਹੜਾ ਵੱਡੇ ਫਾਇਦੇ, ਕਿਉਂਕਿ ਮੂਵਮੈਂਟ ਸਟੀਕ ਚੀਜ਼ਾਂ ਤੇ ਬਣਨੀ ਹੈ, ਜਦੋਂ ਵੀ ਬਣਨੀ ਹੈ, ਜਦੋਂ ਵੀ ਲੋਕਾਂ ਦੇ ਸਮਝ ਕਿਸੇ ਲੈਵਲ ਤੇ ਆਉਣਾ ਕਿ ਕੀ ਇਹ ਇਕੱਲਾ manrega ਵਰਕਰਾਂ ਦਾ ਸਵਾਲ ਹੈ ਕਿ ਮੂਵਮੈਂਟ ਬਣਾਉਣਾ ਹੈ ਜਾਂ ਬਾਕੀਆਂ ਦਾ। manrega worker ਦਾ ਫੰਡਾਮੈਂਟਲ ਰਾਈਟ ਚਲਾ ਗਿਆ। ਬਜਟ ਘੱਟੋ ਘੱਟ ਪਾਸ ਕਰਕੇ ਜਿਹਦੇ ਚੋਂ ਆਪ ਵੀ ਬੈਠਦਾ ਸੀ ਐਜ ਏ ਗ੍ਰਾਮ ਸਭਾ ਮੈਂਬਰ, ਇੱਕ ਪਾਸੇ ਮਾਲਕ ਤੇ ਇੱਕ ਪਾਸੇ ਨਾਲ ਆਪਦੀ ਮਜ਼ਦੂਰੀ ਦੇ ਵਾਸਤੇ ਜਦੋਂ ਬੈਠਦਾ, ਉਹਦਾ ਉਹ ਹੱਕ ਚਲਾ ਗਿਆ। ਤੇ ਹੁਣ ਇਹ ਸਪਲਾਈ ਡਰਿਵਨ ਸਕੀਮ ਹੈ, ਕਿਉਂਕਿ ਹੁਣ ਤੁਹਾਡੀ ਡਿਮਾਂਡ ਤੁਸੀਂ ਦੀ ਉਹ ਮਾਅਨੇ ਨਹੀਂ ਰੱਖਦੀ ਤੁਹਾਡੀ ਡਿਮਾਂਡ ਕੋਈ। ਜਿਹੜਾ ਬਜਟ ਬਣਾਓ ਉਹਨੂੰ ਕੋਈ ਮੰਨੇ ਨਾ ਮੰਨੇ, ਉੱਥੇ ਪੂਰਾ ਬਜਟ ਰੱਖੇ ਨਾ ਰੱਖੇ, ਪਰ ਇੱਕ ਪ੍ਰੋਸੀਜਰ ਸੀ, ਉਹਦੀ ਅਸੀਂ ਡਿਮਾਂਡ ਕਰ ਸਕਦੇ ਸੀ ਕਿ ਆਹ ਜਿਹੜਾ ਇੱਥੋਂ ਗਿਆ ਇਹਦੇ ਮੁਤਾਬਕ ਸਾਡਾ ਬਜਟ ਕਿਉਂ ਨਹੀਂ ਆ ਰਿਹਾ। ਦੂਜੀ ਗੱਲ, ਜਿਹੜਾ ਪੰਚਾਇਤੀ ਰਾਜ ਇੰਸਟੀਚਿਊਸ਼ਨ ਦਾ ਰਾਈਟ ਸੀ ਉਹ ਖਤਮ ਹੋ ਗਿਆ, ਗ੍ਰਾਮ ਸਭਾ ਦਾ ਵੀ ਤੇ ਪੰਚਾਇਤਾਂ ਦਾ ਵੀ ਤੇ ਬਾਕੀਆਂ ਦਾ ਵੀ। ਪੰਜਾਹ ਪਰਸੈਂਟ ਕੰਮ ਕਿਹੜੇ ਹੋਣੇ ਨੇ ਉਹ ਪੰਚਾਇਤ ਲੈਵਲ ਤੇ ਗ੍ਰਾਮ ਸਭਾ ਲੈਵਲ ਤੇ ਡਿਸਾਈਡ ਹੋਣੇ ਸੀ, ਪੰਜਾਹ ਪਰਸੈਂਟ ਬਲਾਕ ਲੈਵਲ ਤੇ ਤੇ ਬਾਕੀ ਬੀਡੀਓ ਨੇ ਡਿਸਾਈਡ ਕਰਨੇ ਸੀ ਜਾਂ ਬਲਾਕ ਸੰਮਤੀ ਨੇ। ਉਹ ਪਿੰਡ ਦਾ ਹੱਕ ਖਤਮ ਹੋ ਗਿਆ as a institution, as a Panchayati Raj institution. ਉਦੋਂ ਅਗਲਾ ਸਟੈਪ ਸਟੇਟ ਆਉਂਦੀ ਹੈ।
ਸਟੇਟ ਜਿਵੇਂ ਜੀਐਸਟੀ ਤੋਂ ਲੈ ਕੇ ਜਿੰਨੀਆਂ ਵੀ ਚੀਜ਼ਾਂ ਵਾਪਰ ਰਹੀਆਂ ਨੇ, ਸੈਂਟਰਲਾਈਜੇਸ਼ਨ ਆਫ ਪਾਵਰ ਇਹ ਇਕੱਲਾ ਐਕਟ ਨਹੀਂ ਹੈ। ਸੈਂਟਰਲਾਈਜੇਸ਼ਨ ਆਫ ਪਾਵਰ ਜਦੋਂ ਇਦੋਂ ਪਹਿਲਾਂ ਇਸ ਸਰਕਾਰ ਤੋਂ ਵੀ ਦੇ ਟੈਨਿਓਰ ਦੇ ਵਿੱਚ ਟੋਟਲ ਸਕੀਮਾਂ ਦਾ ਪੈਟਰਨ, ਚਾਹੇ ਉਹ ਐਗਰੀਕਲਚਰ ਦੀਆਂ ਸੀ, ਚਾਹੇ ਉਹ ਰੂਰਲ ਤੇ ਬਾਕੀ ਜਿੰਨੀਆਂ ਵੀ ਸਕੀਮਾਂ, ਕੋਈ ਸੱਤਰ ਪੱਚੀ ਪਝੱਤਰ ਪੱਚੀ ਸੀ, ਕੋਈ ਕਿੰਨੀਆਂ ਸੀ, ਉਹ ਪੰਜਾਹ ਪੰਜਾਹ ਤੇ ਕਰਤੀਆਂ। ਉਹ ਇਰੀਗੇਸ਼ਨ ਸਕੀਮਾਂ ਨੇ, ਇਸੇ ਤਰ੍ਹਾਂ ਪ੍ਰਧਾਨ ਮੰਤਰੀ ਇਰੀਗੇਸ਼ਨ ਯੋਜਨਾ ਦੇ ਜਿਹੜੇ ਸਵਾਲ, ਐਗਰੀਕਲਚਰ ਦੀਆਂ ਜਿਹੜੀਆਂ, ਉਹ ਪੰਜਾਹ ਪੰਜਾਹ ਤੇ ਕੀਤੀਆਂ ਜਾ ਕੇ। ਫਰਕ ਕੀ ਪਾਇਆ ਸੀ? ਕੇਵਲ ਕਿ ਅਸੀਂ ਸੈਂਟਰ ਸਟੇਟ ਰਿਲੇਸ਼ਨ ਚ ਜਿਹੜਾ ਡੈਵੋਲੂਸ਼ਨ ਆਫ ਫੰਡ ਚ ਨੇ, ਜਿਹੜੇ ਫੰਡਾਂ ਦਾ ਆ, ਉਹ ਅਸੀਂ ਹੁਣ ਬਿਆਲੀ ਪਰਸੈਂਟ ਕਰਤਾ ਜੀ। ਉਹਦੇ ਚੋਂ ਕਿਹੜੀ ਸਟੇਟ ਨੂੰ ਕਿੰਨਾ ਮਿਲਣਾ, ਕਿਹੜੀ ਸਟੇਟ ਨੂੰ ਕਿੰਨਾ ਲਾਸ ਹੋਣਾ ਹੈ, ਉਹ ਪੰਜਾਹ ਪਰਸੈਂਟ ਕਰਨ ਦੇ ਨਾਲ punjab ਦਾ ਜਿੰਨਾ ਕੁ ਪੈਸਾ punjab ਦੇ ਰੂਰਲ ਸੈਟਅਪ ਨੂੰ ਆਉਣਾ ਸੀਗਾ, ਇਹਨਾਂ ਤੋਂ ਅੱਧੀਆਂ ਸਕੀਮਾਂ ਨਹੀਂ ਚੱਲ ਰਹੀਆਂ, ਨਾ ਐਗਰੀਕਲਚਰ ਡਿਪਾਰਟਮੈਂਟ ਤੋਂ ਚੱਲ ਰਹੀਆਂ ਨੇ, ਸਰੈਂਡਰ ਹੋਈਆਂ ਪਈਆਂ ਨੇ, ਕਿਉਂਕਿ ਉਹ ਪੈਸਾ ਹੀ ਨਹੀਂ ਪਾ ਰਹੇ ਤੇ ਨਾ ਉਹ ਪ੍ਰੋਪਰ ਤਰੀਕੇ ਦੇ ਨਾਲ ਚੱਲ ਪਾ ਰਹੀਆਂ ਨੇ। ਉਹ ਸਾਰੀਆਂ ਸਕੀਮਾਂ ਦੇ ਵਿੱਚੋਂ ਕੱਢ ਕੇ ਆ ਵੀ ਕਿਉਂ ਨਹੀਂ, ਜਿਹੜਾ ਸਕਾਲਰਸ਼ਿਪ ਸਕੀਮ ਸੀ ਪੋਸਟ ਮੈਟ੍ਰਿਕ ਜੇ ਪਹਿਲਾਂ ਉਹ ਪਾਉਂਦੇ ਆਏ, ਉਦੋਂ ਬਾਅਦ ਕਹਿੰਦੇ ਹੁਣ ਤੁਸੀਂ ਆਪ ਹੀ ਚਲਾ ਲਓ, ਨਹੀਂ ਤਾਂ ਨਹੀਂ ਤਾਂ ਇੰਨੇ ਇੰਨੇ ਪੈਸੇ ਤੁਸੀਂ ਪਾਓਗੇ। ਜਿੰਨਾ ਸਰਵ ਸਿੱਖਿਆ ਅਭਿਆਨ ਤੋਂ ਲੈ ਕੇ ਜਿੰਨੇ ਅਭਿਆਨ ਜਿੰਨੇ ਬਾਕੀ ਚੱਲੇ, ਪਹਿਲਾਂ ਉਹ ਸ਼ੁਰੂ ਕਰਦੇ ਨੇ ਉੱਥੋਂ, ਫਿਰ ਹੌਲੀ ਹੌਲੀ ਕਰਦੇ ਕਰਦੇ ਪਝੱਤਰ ਪੱਚੀ, ਫਿਰ ਕਦੇ ਸੱਠ, ਕਦੇ ਕਿੰਨਾ, ਕਦੇ ਕਿੰਨਾ, ਫਿਰ ਬਰਾਬਰਤਾ ਤੇ ਲਿਆ ਕੇ ਛੱਡ ਦਿੰਦੇ ਨੇ। ਸਾਰੇ ਸੇਵਾ ਸਮਿਤੀ ਵਾਲੇ ਕੰਮ ਵੀ ਤੁਸੀਂ ਕਰੋਗੇ, ਸਟੇਟਾਂ ਜਿਵੇਂ ਮਰਜ਼ੀ ਕਰੋ, ਹੁਣ ਜੇ ਲਾਗੂ ਕਰਨੀਆਂ ਨੇ ਕਰ ਦਿਓ ਤੇ ਨਹੀਂ ਤਾਂ ਅਸੀਂ ਨਹੀਂ ਦਿੰਦੇ ਪੈਸੇ। ਇਹ ਟ੍ਰੈਂਡ ਹੈ, ਸੈਂਟਰਲਾਈਜੇਸ਼ਨ ਦਾ ਟ੍ਰੈਂਡ ਹੈ ਤੇ ਉਹ ਵਿਡਰਾ ਕਰਨ ਦਾ ਵੀ ਟ੍ਰੈਂਡ ਹੈ। ਇਸੇ ਕਰਕੇ ਜੱਗੋ ਤੇਰਵੀਂ ਗੱਲ ਇਹ ਹੈ ਕਿ ਜੇ ਤੁਸੀਂ ਕਰਨਾ ਵੀ ਹੈ, ਮੰਨ ਲਓ ਤੁਹਾਡੇ ਦਿਮਾਗ 'ਚ ਆ ਗਿਆ ਕਿ ਅਸੀਂ ਸਟੇਟਾਂ ਨਾਲ ਗੱਲ ਕਰਨੀ ਹੈ, ਉਹਨਾਂ ਨੂੰ ਪੁੱਛ ਤਾਂ ਲਓ, ਕੋਈ ਸਟੇਟਾਂ ਦੀ ਮੀਟਿੰਗ ਬੁਲਾਈ, ਡਿਸਕਸ ਕੀਤਾ ਕਿ ਭਾਈ ਅੱਗੇ ਨੂੰ ਅਸੀਂ ਇਹ ਸਕੀਮ ਇਹੋ ਜਿਹੀ ਕਰਨਾ ਚਾਹੁੰਦੇ ਹਾਂ, ਤਾਂ ਕੋਈ ਤਿਆਰ ਵੀ ਨੇ india ਦੇ ਸਟੇਟਾਂ, ਉਹਨਾਂ ਦਾ ਕੋਈ ਪੋਜੀਸ਼ਨ ਹੈ? ਬਿਨਾਂ ਗੱਲ ਕਹੇ ਹੋਏ ਠੋਸ ਦੇਣੀ ਹੈ ਜਿਹੜੀ ਚੀਜ਼ ਚੱਕ ਕੇ, ਬਿਨਾਂ ਰਾਏ ਕਰੇ। manrega ਲੰਮੇ ਸਮੇਂ ਦੀ ਇੱਕ discussion ਚੋਂ ਆਈ ਚੀਜ਼ ਸੀ, ਪਾਰਲੀਮੈਂਟ ਨੇ ਵੀ ਸਰਬਸੰਮਤੀ ਨਾਲ ਕੀਤੀ ਔਰ ਇੱਥੇ ਪੁੱਛਿਆ ਹੀ ਨਹੀਂ, ਉਹੀ ਦਸ ਗਿਆਰਾਂ ਘੰਟੇ ਬਹਿਸ ਕਰੋ, ਬਹਿਸ ਤਾਂ ਜੋ ਮਰਜ਼ੀ ਕਰੀ ਜਾਓ, ਜੇ ਤੁਸੀਂ ਮੰਨਣਾ ਹੀ ਜਿਹਦੀ ਮੈਜੋਰਟੀ ਹੈ, ਚੱਕ ਕੇ ਤੁਸੀਂ ਐਕਟ ਬਣਾਤਾ। ਐਕਟ ਦੇ ਵਿੱਚੋਂ ਹੁਣ ਇਹ ਸੱਠ ਚਾਲੀ ਦੀ ਗੱਲ ਜਿਹੜੀ ਆਏਗੀ, ਇਹਦੇ ਨਾਲ ਬਾਕੀ ਸੂਬਿਆਂ ਦਾ ਤਾਂ ਪਤਾ ਨਹੀਂ, punjab 'ਚ ਤਾਂ ਇਹ ਲਾਗੂ ਨਹੀਂ ਹੋ ਸਕਦੀ। ਕਿਉਂਕਿ ਔਰ ਜਿਹੜਾ ਇੱਕ ਇੱਥੇ ਗੱਲ ਹੋਈ ਆ ਕਿ punjab ਵੀ ਓਨਾ ਹੀ ਪੈਸਾ ਪਾਉਂਦਾ ਰਿਹਾ, ਨਹੀਂ, ਤੇਰਾਂ ਸੌ ਸੰਤਾਲੀ ਕਰੋੜ ਹੈ ਲਾਸਟ ਈਅਰ ਦਾ ਜਿਹੜਾ ਗਵਰਨਮੈਂਟ ਆਫ india ਤੋਂ ਆਇਆ, punjab ਤੋਂ ਨਹੀਂ, ਨਹੀਂ ਪਿਆ ਉਹ ਪੈਸਾ, ਕੇਵਲ ਸਤਾਸੀ ਕਰੋੜ ਹੈ। ਤੇ ਇਸ ਕਰਕੇ ਨਹੀਂ ਪੈਂਦੇ ਪੈਸੇ, ਬਹੁਤ ਹੋਰ ਚੀਜ਼ਾਂ 'ਚ ਨਹੀਂ ਪੈਂਦੇ ਤੁਹਾਡੇ ਕੋਲ ਜਦੋਂ ਨਹੀਂ। ਮੈਂ ਨਹੀਂ ਕਹਿੰਦਾ ਕਿ ਨਹੀਂ ਪੈਂਦਾ ਕਰਨਾ, ਤਰਜੀਹਾਂ ਦਾ ਵੀ ਫਰਕ ਹੁੰਦਾ ਹੈ। ਜੇ ਤੁਹਾਡੀ ਤਰਜੀਹ ਇਹ ਹੋਵੇ ਵੀ ਇਹ ਗਰੀਬਾਂ ਦੀ ਜਿਹੜਾ ਮਾਮਲੇ ਨੇ, ਇਹਨੂੰ ਜ਼ਰੂਰ ਆਪਾਂ ਪੈਸੇ ਪ੍ਰਾਇੋਰਟੀ ਤੇ ਇੰਨੇ ਕੁ ਪੈਸੇ ਦੇਣੇ ਨੇ, ਬਾਕੀ ਕਿਤੇ ਹੋਰ ਚਾਹੇ ਕੱਟ ਲਾ ਲਈਏ, ਪਰ ਉਹਨਾਂ ਨੇ ਕੱਟ ਇਸ ਲਈ ਨਹੀਂ ਲਾਉਣੇ ਕਿਉਂਕਿ ਉਹ ਆਪਣੇ ਤਰੀਕੇ ਨਾਲ ਹੋਰ ਗੱਲ ਕਰ ਰਹੇ ਨੇ ਤੇ ਇੱਧਰ ਕੱਟ ਲਾ ਕੇ ਇੰਨਾ ਕੁ ਪੈਸਾ ਫਾਇਦਾ ਇਹਦਾ ਨਹੀਂ ਲੈਣਾ ਕਿਸੇ ਵੀ ਰੂਪ ਦੇ ਵਿੱਚ। ਇਸ ਕਰਕੇ ਤਿੰਨ, ਮੈਨੂੰ ਲੱਗਦਾ ਤਿੰਨ ਇਹ ਇੰਪੋਰਟੈਂਟ ਸਵਾਲ ਸੀ। ਇਸੇ ਕਰਕੇ punjab ਦੇ ਵਿੱਚ ਜਿਹੜਾ ਪਹਿਲਾਂ ਇੱਕ ਹਰ ਗੱਲ ਦਾ ਇੱਕ ਡੈਡਲਾਈਨ ਸੀ, ਜੌਬ ਕਾਰਡ ਪੰਦਰਾਂ ਦਿਨ ਦੇ ਅੰਦਰ ਅੰਦਰ ਦੇਣਾ, ਜੇ ਅਪਲਾਈ ਕਰਤਾ, ਫਲਾਨਾ ਕਰਨਾ, ਜੇ ਉਹ ਸਾਰਾ ਕੁਝ, ਤੇ ਜੇ ਨਹੀਂ ਕੰਮ ਦਿੰਦੇ ਤਾਂ ਬੇਰੁਜ਼ਗਾਰੀ ਭੱਤਾ ਤੁਹਾਡਾ ਬਣਦਾ ਸੀ ਲੀਗਲੀ ਫੰਡਾਮੈਂਟਲ ਰਾਈਟ ਦੇ ਸਵਾਲ ਦੇ ਉੱਤੇ। ਹੁਣ ਵੀ ਹੈ ਕਿ ਤੁਸੀਂ ਤੁਹਾਨੂੰ ਮਿਲੂਗਾ ਜੀ ਜੇਕਰ ਕੰਮ। ਜੇ ਪਹਿਲਾਂ ਅੱਜ ਤੱਕ ਨਹੀਂ ਮਿਲਿਆ punjab ਦੇ ਵਿੱਚ ਕਿਸੇ ਨੂੰ ਵੀ ਬੇਰੁਜ਼ਗਾਰੀ ਭੱਤਾ, ਹਜ਼ਾਰਾਂ ਬੰਦਿਆਂ ਨੂੰ ਕੰਮ ਵੀ ਨਹੀਂ ਮਿਲਿਆ, ਮੰਗੇ ਤੇ ਵੀ ਅਪਲਾਈ ਕੀਤੇ ਹੋਏ ਨੇ ਕਿ ਅਸੀਂ ਆਹ ਕੀਤੇ ਹੋਏ ਨੇ ਸਰ, ਤੁਹਾਡੇ ਕੋਲ ਅਰਜ਼ੀਆਂ ਪਈਆਂ ਨੇ ਇੰਨੀਆਂ ਇਕੱਠੀਆਂ ਹੋਈਆਂ, ਮਤਲਬ ਸੈਂਕੜੇ ਤੱਕ ਅਸੀਂ ਭਿਜਵਾ ਚੁੱਕੇ ਹਾਂ ਜਿਹੜੇ ਆ ਛੇ ਸੱਤ ਜ਼ਿਲ੍ਹਿਆਂ ਦੇ ਵਿੱਚੋਂ ਕੰਮ ਮੰਗਾ ਕੇ ਜਿਹੜੀਆਂ ਨੇ, ਉਹ ਤੇ ਕੋਈ ਫੈਸਲਾ ਨਹੀਂ ਹੋ ਰਿਹਾ ਕਿਸੇ ਵੀ ਸਰਕਾਰ ਵੇਲੇ ਤੋਂ। ਤਾਂ ਹੁਣ ਤਾਂ ਮਿਲਣ ਦਾ ਸਵਾਲ ਪੈਦਾ ਨਹੀਂ ਹੁੰਦਾ ਕਿ ਇਹਦੇ 'ਚ ਤਾਂ, ਕਿਉਂਕਿ ਇਹ ਤਾਂ ਸਪਲਾਈ ਡਰਿਵਨ ਹੈ। ਅਗਲੀ ਗੱਲ, ਜਦੋਂ ਗਵਰਨਮੈਂਟ ਆਫ india ਡਿਸਾਈਡ ਕਰੇਗੀ ਇਹਨੂੰ, ਇਹਦਾ ਬਜਟ ਕਿ ਕਿੰਨਾ ਦੇਣਾ ਹੈ, ਕਿਹੜੀ ਸਟੇਟ ਨੂੰ ਦੇਣਾ ਹੈ, ਤਾਂ ਉਹ ਬਜਟ ਦੇ ਵਿੱਚ ਜਿੰਨੇ ਜਿਵੇਂ ਬਾਕੀ ਡੈਵੋਲੂਸ਼ਨ ਦੇ ਵਿੱਚ punjab ਨੂੰ ਨਹੀਂ ਆਉਂਦਾ, ਉਹਦੇ ਦੋ ਮੇਜਰ ਕੰਪੋਨੈਂਟ ਰੱਖਦੇ ਨੇ। ਨੰਬਰ ਇੱਕ ਆਬਾਦੀ, ਨੰਬਰ ਦੋ ਡਿਵੈਲਪਮੈਂਟ। ਡਿਵੈਲਪਮੈਂਟ 'ਚ ਕੀ ਆਉਂਦਾ ਕਿ ਤੁਹਾਡੇ ਸਾਰੇ ਪਿੰਡਾਂ ਨੂੰ ਸੜਕ ਜਾਂਦੀ ਹੈ, ਸਾਰੇ ਪਿੰਡਾਂ 'ਚ ਬਿਜਲੀ ਹੈਗੀ ਹੈ, ਸਾਰੇ ਪਿੰਡਾਂ 'ਚ ਬਾਕੀ ਹੈ। ਉਹਦਾ ਹਿੱਸਾ ਹੀ punjab ਦਾ ਹਮੇਸ਼ਾ ਘਟ ਜਾਂਦਾ ਹੈ ਬਾਕੀ ਦੇ ਮਾਮਲੇ ਦੇ ਵਿੱਚ। ਉਹ ਲਗਾਤਾਰ ਬਾਕੀ ਸਕੀਮਾਂ 'ਚ ਵੀ ਘਟਦਾ ਜਿਹੜੇ ਫਾਰਮੂਲੇ ਬਣਾਏ ਹੋਏ ਨੇ, ਕਿਉਂਕਿ ਕ੍ਰਾਈਟੇਰੀਆ ਇਹੋ ਜਿਹੇ ਬਣਾਏ ਨੇ ਜਿਹੜੇ ਉਹਦੇ ਪੱਖ 'ਚ ਨਹੀਂ ਹੁੰਦੇ ਤੇ ਦੂਜੇ ਦੇ ਪੱਖ 'ਚ ਚਲੇ ਜਾਂਦੇ ਨੇ। ਤੇ ਇਸੇ ਢੰਗ ਦੇ ਨਾਲ ਇਹ ਨਹੀਂ ਕਿ ਇਕੱਲਾ ਸਾਰਿਆਂ ਨਾਲ ਇੱਕੋ ਗੱਲ ਕੀਤੀ ਹੈ। ਜਿਹੜੀ ਨੱਬੇ ਦਸ ਹੈ, ਨੱਬੇ ਦਸ ਲਗਭਗ ਗਿਆਰਾਂ ਸਟੇਟਾਂ ਤੇ ਯੂਨੀਅਨ ਟੈਰੀਟਰੀ 'ਚ ਲਾਗੂ ਹੈ ਨੱਬੇ ਦਸ। ਇਹ ਜਿਹੜੀਆਂ ਸੈਂਟਰਲ ਬਾਕੀ ਸਟੇਟਾਂ ਨੇ ਸਾਡੇ ਆਲੇ ਦੁਆਲੇ ਤਾਂ ਜਿੰਨੇ ਪਹਾੜੀ ਸਟੇਟਾਂ ਨੇ ਉਹਦੇ 'ਚ ਤਾਂ ਨੱਬੇ ਦਸ ਹੀ ਹੈ। ਜਿਵੇਂ ਪਹਾੜੀ ਰਾਜਾਂ ਨੂੰ ਮਤਲਬ ਪਹਿਲਾਂ ਵਾਜਪਾਈ ਗਵਰਨਮੈਂਟ ਤੋਂ ਵੇਲੇ ਤੋਂ ਚੱਲਿਆ ਸੀ, ਟੈਕਸ ਰਿਬੇਟ ਦੇਣੀ ਹੈ, ਟੈਕਸ ਹੌਲੀਡੇ ਜਿਹਨੂੰ ਕਿਹਾ ਜਾਂਦਾ ਸੀ, ਉਹਦਾ ਇੱਕ ਬੜਾ ਹਿੱਸਾ punjab ਦਾ ਉਹਦੇ ਕਾਰਨ ਵੀ ਇੰਡਸਟਰੀ ਦਾ ਸ਼ਿਫਟ ਹੋਇਆ ਸੀ। ਉਸੇ ਢੰਗ ਦੇ ਨਾਲ ਹੁਣ ਗੁਆਂਢੀ ਸੂਬਿਆਂ ਦੇ ਵਿੱਚ ਤੁਸੀਂ ਨੱਬੇ ਦਸ ਨਾਲ ਚੰਗੇ ਤਰੀਕੇ ਨਾਲ ਚੱਲ ਜਾਏਗੀ, ਠੀਕ ਹੈ ਜੀ, ਮਾੜੀ ਮੋਟੀ। Punjab ਦੀ ਸਰਕਾਰ ਨੇ ਵੀ, punjab ਨੇ ਵੀ, ਈਵਨ punjab ਦੀ ਸਰਕਾਰ ਨੇ ਰੈਜੂਲੇਸ਼ਨ ਪਾਸ ਕੀਤਾ, ਵਿਧਾਨ ਸਭਾ ਨੇ ਕੀਤਾ, ਤੁਸੀਂ ਉਹ ਡਿਮਾਂਡ ਵੀ ਨਹੀਂ ਕੀਤੀ ਉਸ ਪੱਧਰ ਦੇ ਉੱਤੇ ਜਾ ਕੇ ਕਿ ਅਸੀਂ ਵੀ, ਸਾਡਾ ਬਾਰਡਰ ਹੈ ਇੰਟਰਨੈਸ਼ਨਲ ਇੰਨੇ ਥਾਂ ਤੇ, ਲੈਂਡ ਲੌਕਡ ਸਟੇਟ ਆ, ਸਾਨੂੰ ਵੀ ਬਹੁਤ ਘਾਟੇ ਪੈਂਦੇ ਨੇ ਇਹਨਾਂ ਮਾਮਲਿਆਂ, ਸਾਨੂੰ ਉਹ ਦੂਜੀਆਂ ਸਟੇਟਾਂ 'ਚ ਪਾ ਲਓ ਨੱਬੇ ਦਸ ਵਾਲੀ 'ਚ। ਜੇ ਬਾਕੀ ਦੀ ਗੱਲ ਨਹੀਂ ਕਰਨੀ, ਜਿੰਨਾ ਕੁ ਵੀ ਕਹਿੰਦੇ ਨੇ ਬਚ ਜੇ, ਉਨੀ ਕੁ ਡਿਮਾਂਡ ਤੇ ਤਾਂ ਘੱਟੋ ਘੱਟ ਉਠਾਉਣੀ ਚਾਹੀਦੀ ਹੈ। ਵਿਧਾਨ ਸਭਾ ਇੱਥੋਂ ਤੱਕ ਨਹੀਂ ਉਹਦੇ 'ਚ ਰੈਜੂਲੇਸ਼ਨ 'ਚ ਪਾ ਰਹੀ ਕਿ ਸਾਡਾ ਇਹ ਰਾਈਟ ਤਾਂ ਸਾਨੂੰ ਇਹਦੇ ਦੇ ਦਿਓ ਇਸ ਮਾਮਲੇ ਦੇ ਵਿੱਚ, ਜੇ ਬਾਕੀ ਨਹੀਂ ਹੈ ਤਾਂ।
ਤੇ ਇਸ ਕਰਕੇ ਜਿਹੜੀ ਪੋਜੀਸ਼ਨ 'ਚ punjab ਹੈ, ਜਿਸ ਇਸ ਖਾਕੇ ਦੇ ਵਿੱਚ, ਇਸ ਨਕਸ਼ੇ ਦੇ ਵਿੱਚ, ਜਿਵੇਂ ਬਾਕੀ ਦੀਆਂ ਸਟੇਟਾਂ ਨੂੰ ਪ੍ਰੋਬਲਮ ਆਏਗੀ, ਹੋਰਾਂ ਨੂੰ ਇੱਥੇ ਵੱਧ ਆਏਗੀ ਮੁਕਾਬਲਤਨ ਹੋਰਾਂ ਗੱਲਾਂ ਦੇ ਮੁਕਾਬਲੇ ਕਿਸੇ ਵੀ ਰੂਪ ਦੇ ਵਿੱਚ। ਔਰ ਇੱਕ ਕਿਸਾਨ ਤੇ ਮਜ਼ਦੂਰ ਦੇ ਵਿੱਚ ਇੱਕ ਆਟੋਮੈਟਿਕਲੀ ਫੁੱਟ ਪਾਉਣ ਦਾ ਜਿਹੜੀ ਬੀਜੇਪੀ ਪੰਜ ਚਾਰ ਪੰਜ ਚੀਜ਼ਾਂ ਪ੍ਰਚਾਰ ਰਹੀ ਹੈ। ਪਹਿਲੀ, ਅਸੀਂ ਇੱਕ ਸੌ ਪੱਚੀ ਦਿਨ ਕਰਤਾ। ਦੂਜਾ, ਅਸੀਂ ਕਿਸਾਨੀ ਦਾ ਧਿਆਨ ਰੱਖਿਆ ਕਿ ਦੋ ਮਹੀਨੇ ਜਿਹੜਾ ਤੁਹਾਨੂੰ ਕੰਮ, ਤੁਹਾਡੇ ਕੋਲ ਲੇਬਰ ਨਹੀਂ ਹੁੰਦੀ, ਤੁਹਾਨੂੰ ਇਹ ਲੇਬਰ ਸਸਤੀ ਮਿਲ ਜੂਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੀਜਾ, ਅਸੀਂ ਕਰਪਸ਼ਨ ਇਹਦੀ ਬਿਲਕੁਲ ਖਤਮ ਕਰਦਾ। ਕਰਪਸ਼ਨ ਤਾਂ ਉਹੀ ਪ੍ਰਸ਼ਾਸਨ ਹੈ, ਉਹੀ ਗੱਲ ਹੈ, ਇਹਦੇ ਚ ਖਤਮ ਹੋਣ ਦਾ ਕੋਈ ਕੁਐਸਚਨ ਨਹੀਂ ਹੈ। ਪਰ ਕਿਤੇ ਇਹ ਅਧਿਐਨ ਕਰਾਇਆ ਕਿ ਜਿੰਨੀ ਮੈਕਾਨਾਈਜੇਸ਼ਨ ਹੋ ਗਈ ਖੇਤੀ ਦੇ ਵਿੱਚ, ਕਿੰਨੇ ਦਿਨ ਕੰਮ ਚਾਹੀਦਾ ਤੇ ਇਹ ਮਨਰੇਗਾ ਵਰਕਰ ਕਿੰਨੇ ਦਿਨ ਉਸ ਖੇਤੀ ਦੇ ਵਿੱਚ ਕੰਮ ਕਰ ਕਰਦੇ ਨੇ ਇਹ ਤੋਂ ਪਹਿਲਾਂ ਵੀ, ਕਿ ਸਾਰਿਆਂ ਨੂੰ ਕੰਮ ਉਹਨਾਂ ਦਿਨਾਂ ਦੇ ਵਿੱਚ ਮਿਲਦਾ ਉੱਥੇ? ਬਿਨਾਂ ਸਟੱਡੀ, ਬਿਨਾਂ ਡਾਟੇ, ਬਿਨਾਂ ਅੰਕੜਿਆਂ ਤੋਂ ਜਦੋਂ ਤੁਸੀਂ ਗੱਲਾਂ ਪਾ ਦਿੰਦੇ ਹੋ ਵਿੱਚ। ਹਾਂ, ਇੱਕ ਗੱਲ ਜ਼ਰੂਰ ਹੈ, ਸਾਡੇ punjab ਦੇ ਵਿੱਚ ਅਜੇ ਵੀ ਬਾਰ-ਬਾਰ ਮਨਰੇਗਾ ਤੇ ਗੱਲ ਕਰੋ, ਕਹਿੰਦੇ ਜੀ ਇਹ ਤਾਂ ਐਵੇਂ ਹੀ ਹੈ, ਵਿਹਲੇ ਬੈਠ ਕੇ ਮੁੜ ਆਉਂਦੇ ਨੇ, ਕਰਪਸ਼ਨ ਹੈ, ਫਲਾਨਾ ਜੇ। ਚੰਗੀ ਗੱਲ ਹੈ। ਕਿਸਾਨੀ ਚਾਹੇ ਛੋਟੀ ਵੀ, ਉਹਨੂੰ ਵੀ ਇਹ ਲੱਗਦਾ ਕਿ ਮਜ਼ਦੂਰਾਂ ਦੀ ਹੈ, ਬਾਕੀ ਦੀ। ਲਗਭਗ ਤੀਹ ਪਰਸੈਂਟ ਐਵਰੇਜ ਦੇਸ਼ ਲੈਵਲ ਤੇ ਚੌਂਤੀ ਪਰਸੈਂਟ ਨਾਨ ਦਲਿਤ ਬੰਦਾ ਇਸ ਮਨਰੇਗਾ 'ਚ ਕੰਮ ਕਰ ਰਿਹਾ ਦਿਹਾੜੀ ਦੇ ਤੌਰ ਤੇ, ਬਾਕੀ ਗੱਲਾਂ ਛੱਡ ਵੀ ਦਿਓ। Punjab 'ਚ ਵੀ ਤੀਹ ਪਰਸੈਂਟ ਦੇ ਨੇੜੇ ਆ ਜਿਹੜਾ ਜਿਹੜੇ ਵੱਖ-ਵੱਖ ਕਾਸਟਾਂ ਦੇ ਬੰਦੇ ਨੇ, ਕੋਈ ਜ਼ਰੂਰੀ ਨਹੀਂ ਇਕੱਲੇ ਦਲਿਤ ਨੇ। ਇਕੱਲੇ ਉਹਨੂੰ ਬਣਾ ਦੇਣ ਦਾ ਮਤਲਬ ਵੀ ਇਹ ਹੁੰਦਾ ਕਿ ਬਾਕੀ ਦੀਆਂ ਕਮਿਊਨਿਟੀਆਂ ਕਹਿੰਦੇ ਚਲੋ ਆਪਣਾ ਕਿਹੜਾ ਹੈਗਾ ਇਹ ਜੀ ਬਾਕੀ ਦੀਆਂ। ਇਸ ਲਈ ਭਵਿੱਖ 'ਚ ਮੈਨੂੰ ਇਹ ਲੱਗਦਾ ਕਿ ਤਿੰਨ ਚੀਜ਼ਾਂ ਤਾਂ ਹੋਣੀਆਂ ਚਾਹੀਦੀਆਂ ਨੇ ਕਿ ਜੇਕਰ ਅਸੀਂ ਇਹਨੂੰ ਕੰਸੋਲੀਡੇਟ ਕਰਕੇ ਇਹ ਡਿਮਾਂਡ ਦੇ ਤੌਰ ਤੇ, ਇੱਕ ਤਾਂ ਚਲੋ ਮਨਰੇਗਾ ਉਹ ਹੋਏ, ਨਾਮ ਬਦਲਣ ਦਾ ਚੱਕਰ ਹੈ, ਨਾਮ ਤਾਂ ਸਾਰੇ ਬਦਲ ਲੈਂਦੇ ਨੇ ਆਪਣੇ ਤਰੀਕੇ ਨਾਲ, ਰਿਵਾਜ ਹੀ ਪਿਆ ਹੋਇਆ। ਵੈਸੇ ਓਰੀਜਨਲ ਨਾਮ ਤਾਂ ਦੋ ਹਜ਼ਾਰ ਪੰਜ ਚ ਨਰੇਗਾ ਹੀ ਸੀ, National Employment Rural Employment Guarantee Act ਸੀਗਾ। ਦੋ ਹਜ਼ਾਰ ਨੌਂ ਚ ਫਿਰ ਸੁੱਝੀ ਕਾਂਗਰਸੀਆਂ ਨੂੰ ਵੀ ਕੋਈ ਸੁੱਝੀ ਵੀ ਕੰਮ ਤਾਂ ਕੋਈ ਕੀ ਹਰਜ ਆ, ਆਪਾਂ ਵੀ ਕਿਸੇ ਦੇ ਨਾਲ ਨਾਲ ਲਾ ਦਿੰਦੇ ਆ। ਉਹਨਾਂ ਨੇ ਮਹਾਤਮਾ ਗਾਂਧੀ ਜੋੜਤਾ। ਪਹਿਲਾਂ ਤਾਂ ਸਾਰੀ ਸਟੇਸ਼ਨਰੀ ਬਦਲਦੇ ਹੋ, ਇੰਨੀ ਕਾਸਟ ਪਾਉਂਦੇ ਹੋ ਵਿੱਚ, ਹੋਰ ਨਾਂ ਭਰਦੇ ਹੋ ਜਿੰਨੇ ਵੀ ਪਾਉਣੇ ਨੇ ਤੁਸੀਂ। ਹੁਣ ਇਹਨਾਂ ਨੇ ਨਾਂ ਹੋਰ ਬਦਲਤਾ। ਆ ਸਾਰਾ ਜੌਬ ਕਾਰਡਾਂ ਤੋਂ ਲੈ ਕੇ ਸਾਰਾ ਰੱਦੀ ਹੈ ਜਿੰਨਾ ਦੇਸ਼ ਦੇ ਵਿੱਚ ਵਾਪਰ ਰਹੀਆਂ ਚੀਜ਼ਾਂ ਨੇ। ਇੱਕ ਗੱਲ ਨਰੇਗਾ ਦੀ ਚੰਗੀ ਸੀ ਕਿ ਅੱਜ ਤੱਕ ਦਾ ਡਾਟਾ ਵੀ ਡੇਲੀ ਦਾ ਡਾਟਾ ਉੱਤੇ ਅਵੇਲੇਬਲ ਹੁੰਦਾ ਹੈ। ਕੋਈ ਵੀ ਬੰਦਾ ਕਿਸੇ ਕਿਹੜੇ ਦੇਸ਼ ਦੇ ਕਿਹੜੇ ਪਿੰਡ ਦੇ ਵਿੱਚ ਕਿੰਨੇ ਬੰਦੇ ਅੱਜ ਕੰਮ ਕਰ ਰਹੇ ਨੇ, ਅੱਜ ਕਿੰਨੇ ਜੌਬ ਕਾਰਡ ਨੇ, ਅੱਜ ਕਿੰਨੇ ਐਕਟਿਵ ਨੇ, ਕਿੰਨੇ ਪੈਸਿਵ ਨੇ, ਉਹ ਸਭ ਕੁਝ ਤੁਹਾਡੇ ਕੋਲ ਅਵੇਲੇਬਲ। ਇੱਕ ਟਰਾਂਸਪੇਰੈਂਸੀ, ਪਾਰਦਰਸ਼ਤਾ ਇੰਨੀ ਕੁ ਜ਼ਰੂਰ ਉਸ ਐਕਟ ਦੇ ਵਿੱਚ ਰੱਖੀ ਸੀ। ਹੁਣ ਇਹ ਜਿਹੜਾ ਨਵਾਂ ਬਣਾਉਣਗੇ ਉਹਦੇ ਚ ਵੀ ਕੀ ਹੋਏਗਾ ਕੀ ਨਹੀਂ ਹੋਏਗਾ ਉਹ ਪਤਾ ਨਹੀਂ ਹੈ। ਲੱਗਦਾ ਹੈ ਕਿ ਭਵਿੱਖ 'ਚ ਜਿਹੜਾ ਸਿੰਪਲ ਗੱਲ ਰਿਜ਼ਕ ਤਾਂ ਖੋਇਆ ਹੀ ਜਾ ਰਿਹਾ। ਦੂਜੀ ਗੱਲ, ਪੰਚਾਇਤੀ ਰਾਜ ਇੰਸਟੀਟਿਊਸ਼ਨ ਡਿਫੰਕਟ, ਉਹਨਾਂ ਦਾ ਹੱਕ ਖੋਹ ਲਿਆ ਤੇ ਸਟੇਟਾਂ ਦਾ ਹੱਕ, ਫੈਡਰਲ ਸਟਰਕਚਰ ਨੂੰ ਹੋਰ ਵੀ ਕੀਤਾ ਕੰਪੈਰੀਟਿਵਲੀ। ਇਸ ਲਈ ਇਹ ਸਮੁੱਚਤਾ ਦਾ ਮੁੱਦਾ ਹੈ, ਨਾ ਕਿ ਕੱਲਾ ਉਸ ਵਰਕਰ ਦਾ ਜਾਂ ਕੱਲਾ ਗਰੀਬ ਦਾ ਜਿਹਦੀ ਅਸੀਂ ਗੱਲ ਕਹਿ ਕੇ ਗੱਲ ਕਰਦੇ ਆ ਤੇ ਉਸ ਲੈਵਲ ਦੀ ਗੱਲ ਹੈ। ਸਮੁੱਚਤਾ ਚ punjab ਲੈਵਲ ਤੇ ਹੀ ਨਹੀਂ, ਦੇਸ਼ ਲੈਵਲ ਦੀ ਮੂਵਮੈਂਟ। ਜਿਵੇਂ ਮੈਨੂੰ ਨਹੀਂ ਲੱਗਦਾ ਕਿ ਅੱਜ ਅਸੀਂ ਇਸ ਲਈ ਵਿਰੋਧ ਚ ਕਰੀਏ, ਜਿਹੜੀਆਂ ਵੀ ਪਾਰਟੀਆਂ ਜਿੰਨਾ ਵੀ ਕਰਦੀਆਂ ਨੇ ਇਹਦਾ ਵਿਰੋਧ, ਉਹਦਾ welcome ਕਰਨਾ ਚਾਹੀਦਾ, ਜਿਸ ਵੀ ਰੂਪ ਚ ਕਰਦੀਆਂ ਨੇ ਵਿਰੋਧ ਕਰਨਾ ਚਾਹੀਦਾ। ਜਦੋਂ ਵਿਰੋਧ ਹੁੰਦਾ ਤਾਂ ਉਹਦੇ ਸਾਰੇ ਕਰਦੇ ਨੇ, ਤਾਂ ਹੀ ਜਾ ਕੇ ਕਿਤੇ ਨਾ ਕਿਤੇ ਵਿਡਰਾ ਹੁੰਦਾ, ਚਾਹੇ ਹਾਦਾ ਜਾਣਾ ਹੀ ਮਾਰੇ ਕੋਈ, ਨਹੀਂ ਕੋਈ ਕਰਦਾ ਤਾਂ ਉਹ ਅਲੱਗ ਗੱਲ ਹੈ। ਤੇ ਪਰ ਨਾਲ ਦੀ ਨਾਲ ਇਹ ਹੈ, ਜਦੋਂ ਕਿਤੇ ਪ੍ਰਾਈਵੇਟ, ਜਦੋਂ ਕਿਤੇ ਸੈਮੀਨਾਰ ਹੁੰਦੇ ਨੇ, ਉੱਥੇ ਖੁੱਲ੍ਹ ਕੇ ਗੱਲ ਕੀਤੀ ਜਾਂਦੀ ਹੈ ਵੀ ਤੁਹਾਡੇ ਕਾਰਨ ਕਰਕੇ ਭਾਈ ਤੁਸੀਂ ਇਹਨੂੰ ਸਹੀ ਅਰਥਾਂ ਦੇ ਵਿੱਚ ਸਮਝਾ ਜਾਂਦੇ, ਹੇਠਾਂ ਤੱਕ ਉਹਨੂੰ ਇੰਪਲੀਮੈਂਟ ਕਰ ਜਾਂਦੇ। ਉਹਨਾਂ ਦੀਆਂ ਕੰਪੇਨ ਕਿਹਨੇ ਕਰਨੀ ਸੀ ਕਿ ਅਰਜ਼ੀਆਂ ਦੇਣੀਆਂ ਜ਼ਰੂਰੀ ਨੇ? ਕੰਪੇਨ ਕਿਹਨੇ ਕਰਨੀ ਸੀ ਕਿ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ? ਕੰਪੇਨ ਕਿਹਨੇ ਕਰਨੀ ਸੀ ਕਿ ਇਸ ਤਰ੍ਹਾਂ ਦੇ ਸਾਰੇ ਬਜਟਾਂ ਦਾ ਹਿਸਾਬ ਕਿਤਾਬ ਰੱਖਣਾ ਕਿ ਦੇਸ਼ ਚੋਂ ਕਿੰਨੀਆਂ ਗ੍ਰਾਮ ਸਭਾਵਾਂ ਨੇ ਕਿੰਨਾ ਭੇਜਤਾ? ਇਹ ਤਾਂ ਪੋਲੀਟੀਕਲ ਲੋਕਾਂ ਦਾ ਹੀ ਕੰਮ ਸੀਗਾ ਬੇਸਿਕਲੀ, ਤਾਂ ਜਿਹੜੇ ਪੋਲੀਟੀਸ਼ੀਅਨ ਇਹ ਸਮਝਦੇ ਸੀ ਕਿ ਅਸੀਂ ਵਾਕਈ ਇਹ ਸਿਆਸਤ ਕਰ ਰਹੇ ਹਾਂ, ਜਾਂ ਇੰਟੈਲੈਕਚੁਅਲ ਦਾ ਕੰਮ ਹੈ ਜਾਂ ਬਾਕੀ ਦੇ ਲੋਕਾਂ ਦਾ ਕੰਮ ਹੈ। ਮਤਲਬ ਕਿਤੇ ਨਾ ਕਿਤੇ ਉਹ ਜਿਹੜੀ ਪੂਰੀ ਤਰ੍ਹਾਂ ਕੰਮ ਨਹੀਂ ਹੋ ਸਕਿਆ, ਜਿਹਦੇ ਕਰਕੇ ਜਾਗਰੂਕਤਾ ਦੀ ਕਮੀ ਰਹੀ ਹੈ। ਹੁਣ ਓਨਾ ਹੀ ਜ਼ੋਰ ਜ਼ਿਆਦਾ ਇਸ ਗੱਲ ਤੇ ਲਾਉਣਾ ਪਏਗਾ ਕਿ ਇਹ ਜਚਾਉਣ ਦੇ ਲਈ ਕਿ ਇਹਦੇ ਨਾਲ ਹੱਕ ਜਿਵੇਂ ਜਾ ਰਹੇ ਨੇ। ਸੈਂਟਰਲਾਈਜੇਸ਼ਨ ਦੇ ਖਿਲਾਫ ਖੈਰ ਕਾਫੀ ਜ਼ਿਆਦਾ ਰਾਜਾਂ ਦੇ ਵਿੱਚ ਵੀ ਇੱਕ ਮਾਹੌਲ ਤਾਂ ਹੈ ਹੀ ਹੈ, ਜਿਹੜੀਆਂ ਨਾਨ ਬੀਜੇਪੀ ਸਟੇਟਸ ਨੇ ਘੱਟੋ ਘੱਟ ਉਹਨਾਂ ਦੇ ਵਿੱਚ ਵੀ ਤੇ ਬਾਕੀ ਵੀ ਨੇ। ਮੈਨੂੰ ਲੱਗਦਾ ਇਹ ਮਿਲ ਕੇ ਇੱਕ ਸਾਂਝਾ ਮੁੱਦਾ ਹੀ ਬਣ ਸਕਦਾ। ਮਜ਼ਦੂਰਾਂ ਨੂੰ ਤਾਂ ਕੱਲਿਆਂ ਤੇ ਜਿੰਨੀ ਕੰਪੇਨ ਹੁਣ ਵੀ ਹੋ ਰਹੀ ਹੈ ਕਿ ਮਜ਼ਦੂਰ ਦਾ ਹੱਕ ਖੋਹ ਲਿਆ, ਬਿਲਕੁਲ ਖੋਹ ਲਿਆ, ਤੁਹਾਡੀ ਸਟੇਟ ਦਾ ਵੀ ਹੱਕ ਖੋਹ ਲਿਆ, ਤੁਹਾਡੀ ਪੰਚਾਇਤੀ ਰਾਜ ਦਾ ਵੀ ਹੱਕ ਖੋਹ ਲਿਆ, ਹੱਕ ਸਾਂਝੇ ਖੋਹੇ ਗਏ ਨੇ ਸਭ ਦੇ, ਛੱਡਿਆ ਕੋਈ ਨਹੀਂ। ਜੇ ਕੋਈ ਨਹੀਂ ਛੱਡਿਆ ਤਾਂ ਸਭ ਦੀ ਜ਼ਿੰਮੇਵਾਰੀ ਬਣਦੀ ਹੈ। ਇਹਦੇ ਤੇ ਕੋਈ ਅੱਗੇ ਸ਼ਾਇਦ ਜਾਗਰੂਕਤਾ ਮੈਂ ਵੀ ਤੇ ਲਾਮਬੰਦੀ ਵੀ ਜਿਸ ਲੈਵਲ ਦੀ ਹੋਏਗੀ ਤਾਂ ਸ਼ਾਇਦ ਹੋਰ ਜ਼ਿਆਦਾ ਬਿਹਤਰ ਹੋਏਗਾ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।